ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਬੀਬੀ Parabhleen Kaur ਜੋ ਪਿਛਲੇ ਦਿਨਾਂ ਦੇ ਵਿੱਚ ਵਿਵਾਦਾਂ ਦੇ ਵਿੱਚ ਰਹੇ, ਖਾਸ ਕਰਕੇ ਉਸ ਪਜਾਮੇ ਵਾਲੀ ਵੀਡੀਓ ਨੂੰ ਲੈ ਕੇ, ਜਿਸ ਵਿੱਚ ਬੀਬੀ ਜਦੋਂ ਕਥਾ ਕਰ ਰਹੀ ਹੈ ਤੇ ਕਹਿ ਰਹੀ ਹੈ ਕਿ ਭਾਈ ਸਾਹਿਬ ਦਾ ਪਜਾਮਾ ਜਿਹੜਾ ਹੈ ਫਟਿਆ ਹੋਇਆ ਸੀ ਜਾਂ ਪਾਟਿਆ ਹੋਇਆ ਸੀ। ਉਸ ਤੋਂ ਬਾਅਦ ਬੀਬੀ ਇੰਨੀ ਕੁ ਵਿਵਾਦਾਂ ਦੇ ਵਿੱਚ ਘਿਰੀ ਕਿ ਆਖਰ ਵਿੱਚ ਬੀਬੀ Parabhleen Kaur ਦਾ ਵਿਰੋਧ ਕੌਮ ਵੱਲੋਂ ਕੀਤਾ ਗਿਆ। ਵੱਖ-ਵੱਖ ਸੰਪਰਦਾਵਾਂ ਦੇ ਆਗੂਆਂ ਨੇ, ਖਾਸ ਕਰਕੇ ਨਿਹੰਗ ਸਿੰਘਾਂ ਨੇ ਅਤੇ ਦੂਸਰੇ ਪਾਸੇ ਜਿਹੜੇ ਸੋਸ਼ਲ ਮੀਡੀਆ ਨੇ, ਉਹਨਾਂ ਨੇ ਰੱਜ ਕੇ ਜਲੂਸ ਕੱਢਿਆ ਬੀਬੀ Parabhleen Kaur ਦਾ। ਉਸ ਤੋਂ ਬਾਅਦ ਬੰਗਲਾ ਸਾਹਿਬ ਦੇ ਗੁਰਦੁਆਰੇ ਅਤੇ ਉੱਥੋਂ ਦੇ ਪ੍ਰਧਾਨ ਦੇ ਨਾਲ ਵੀ ਇੱਕ ਵਿਵਾਦ ਹੋਇਆ ਸੀ, ਜਿਸ ਕਰਕੇ ਮੁੱਦਾ ਜਿਹੜਾ ਹੈ ਬੜਾ ਹਾਈ ਲੈਵਲ ਤੇ ਪਹੁੰਚ ਗਿਆ। ਪਿਛਲੇ ਦਿਨਾਂ ਦੇ ਵਿੱਚ ਬੀਬੀ ਨੇ ਹੱਥ ਖੜ੍ਹੇ ਕਰਦੇ ਕਰਤੇ ਸੀ ਕਿ ਇਸ ਤੋਂ ਬਾਅਦ ਮੈਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਕਿਤੇ ਵੀ ਕਥਾ ਨਹੀਂ ਕਰਾਂਗੀ। ਜੇ ਅਸੀਂ ਪ੍ਰਚਾਰ ਕਰਾਂਗੇ, ਅਸੀਂ out of Punjab, out of India ਕਰਾਂਗੇ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਬੀਬੀ Parabhleen Kaur ਜਿਹੜੇ ਕਥਾਵਾਚਕ ਨੇ, ਜਿਹੜੇ ਕੀਰਤਨੀ ਨੇ, ਉਹਨਾਂ ਵੱਲੋਂ ਅੱਜ ਮੁਲਾਕਾਤ ਕੀਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਵੱਲੋਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਬੜੇ ਸੂਝਵਾਨ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਅਤੇ ਬਾਣੀ ਦਾ ਬੜਾ ਗਿਆਨ ਹੈ, ਬੜੀ ਸੰਖਿਆ ਦੇ ਵਿੱਚ ਉਹਨਾਂ ਦੀ ਬੜੀ ਭਰਪੂਰੀ ਹੈ ਅਤੇ ਉਹਨਾਂ ਨੇ ਬੀਬੀ ਨੂੰ ਗਲਤੀ ਜਗ੍ਹਾ ਤੇ ਗਲਤ ਕਿਹਾ, ਸਹੀ ਦੀ ਜਗ੍ਹਾ ਤੇ ਸਹੀ ਕਿਹਾ। ਉਹਨਾਂ ਕਿਹਾ ਕਿ ਤੁਸੀਂ ਗੁਰੂ ਦੀ ਬਾਣੀ ਨੂੰ ਜਦੋਂ ਤੁਸੀਂ ਕੀਰਤਨ ਕਰਦੇ ਹੋ, ਜਦੋਂ ਤੁਸੀਂ ਕਥਾ ਕਰਦੇ ਹੋ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਤੋੜ ਮਰੋੜ ਕੇ ਪੇਸ਼ ਨਹੀਂ ਕਰ ਸਕਦੇ। ਦੂਸਰੇ ਪਾਸੇ ਸੰਸਾਰਕ ਚੀਜ਼ਾਂ ਨੂੰ, ਸੰਸਾਰਕ ਘਟਨਾਵਾਂ ਨੂੰ ਤੁਸੀਂ ਜਿਹੜਾ ਹੈ ਵਿੱਚ ਨਹੀਂ ਲਿਆ ਸਕਦੇ, ਜਿਹੜੀਆਂ ਅਸ਼ਲੀਲ ਹੁੰਦੀਆਂ ਨੇ, ਜਿਹੜੀਆਂ ਭੱਦੀਆਂ ਹੁੰਦੀਆਂ ਨੇ, ਜਿਨ੍ਹਾਂ ਦਾ ਪ੍ਰਭਾਵ ਪੂਰੇ ਸਮਾਜ ਤੇ ਪੈਂਦਾ ਹੈ। ਬੀਬੀ ਬੀਬੀ Parabhleen Kaur ਦੀ ਇੱਕ ਤਰ੍ਹਾਂ ਦੀ ਕਲਾਸ ਲਗਾਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਕਿਉਂਕਿ ਗਿਆਨੀ ਕੁਲਦੀਪ ਸਿੰਘ ਜਿਹੜੇ ਗੜਗੱਜ ਨੇ ਉਹ ਭਲੀ ਭਾਂਤੀ ਜਾਣਦੇ ਨੇ ਕਿ ਬੀਬੀ Parabhleen Kaur social media ਤੇ ਬਹੁਤ ਜ਼ਿਆਦਾ ਐਕਟਿਵ ਰਹਿੰਦੇ ਨੇ। ਕਦੇ ਉਹ ਪਜਾਮੇ ਵਾਲੀ ਗੱਲ ਕਰਦੇ ਨੇ, ਕਦੇ ਉਹ ਕਹਿੰਦੇ ਨੇ ਕਿ ਜਿਹੜਾ ਮੇਰਾ ਬ੍ਰਦਰ ਹੈ ਉਹ ਆਪਣੀ ਇੱਕ ਉਹਨਾਂ ਦਾ ਜਿਹੜਾ ਕੀਰਤਨ ਦੇ ਜਥੇ ਦਾ ਜਥੇ ਦਾ ਇੱਕ ਪਰਸਨ ਹੈ ਕਿ ਭਾਬੀ ਇਹਨਾਂ ਨੂੰ ਸਾਹ ਨਹੀਂ ਲੈਣ ਦਿੰਦੀ। ਉਸ ਤੋਂ ਬਾਅਦ ਪੂਲ ਦੇ ਵਿੱਚ ਵੀ ਉਹਨਾਂ ਦੀਆਂ ਵੀਡੀਓ ਆਈਆਂ। ਉਸ ਤੋਂ ਬਾਅਦ ਇੱਕ ਥਾਂ ਤੇ ਕਿਹਾ ਗਿਆ ਕਿ ਸ਼ਰਾਬ, ਇੱਕ ਥਾਂ ਕਿ ਏਅਰ ਹੋਸਟਸ ਦੀ ਗੱਲ ਕੀਤੀ ਗਈ ਕਿ ਬਹੁਤ ਸੋਹਣੀਆਂ ਨੇ, ਯਾਨੀ ਕਿ ਬਚਕਾਨੇ ਜਿਵੇਂ ਬੱਚਿਆਂ ਵਾਲੀਆਂ ਹਰਕਤਾਂ ਕੀਤੀਆਂ ਗਈਆਂ ਬੀਬੀ Parabhleen Kaur ਵੱਲੋਂ। ਉਸ ਤੋਂ ਬਾਅਦ ਵੱਖ-ਵੱਖ ਚੈਨਲਾਂ ਤੇ ਉਹਨਾਂ ਦੇ ਇੰਟਰਵਿਊ ਹੋਏ, ਉਹਨਾਂ ਨੇ ਸਪਸ਼ਟੀਕਰਨ ਵੀ ਦਿੱਤੇ, ਲੇਕਿਨ ਬਾਅਦ ਵਿੱਚ ਰੋਕ ਦਿੱਤਾ ਗਿਆ ਕਿ ਤੁਸੀਂ ਇਸ ਤਰ੍ਹਾਂ ਕੀਰਤਨ, ਇਸ ਤਰ੍ਹਾਂ ਤੁਸੀਂ ਕਥਾ ਨਹੀਂ ਕਰ ਸਕਦੇ। ਲੇਕਿਨ ਅੱਜ ਬੀਬੀ Parabhleen Kaur ਨੇ ਗੱਲਬਾਤ ਕੀਤੀ, ਉਧਰੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਵੀ ਅਕੋਰਡਿੰਗ ਟੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਦੇ ਅਨੁਸਾਰ ਗੱਲ ਕੀਤੀ ਵੀ ਉਹਦੇ ਆਧਾਰਿਤ ਤੁਹਾਡਾ ਕੀਰਤਨ, ਤੁਹਾਡੀ ਕਥਾ ਹੋਣੀ ਚਾਹੀਦੀ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਹੰਝੂ ਜ਼ਰੂਰ ਨਿਕਲੇ, ਇੰਜ ਲੱਗ ਰਿਹਾ ਸੀ ਜਿਵੇਂ ਬੀਬੀ Parabhleen Kaur ਦੀ।